ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਇੱਕ ਤਾਂ ਕਟਰਾਈ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ ਆਪਾਂ, ਤੇ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਲੈ ਕੇ ਆਏ ਆ। ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਰਾਜਪੁਰੇ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬਹੁਤ ਸੋਹਣਾ। ਇਹ ਟਿਸਟਾ ਬ੍ਰਾਂਡ ਦੇ ਜਿਹੜੇ ਪਹਿਲਾਂ ਕਟਰਾਈ ਦੇ ਵਿੱਚ ਸੂਟ ਦਿਖਾਵਾਂਗੇ, ਸਾਰੇ ਟਿਸਟਾ ਬ੍ਰਾਂਡ ਦੇ ਸੂਟ ਹੈ। ਇਹ ਆਲ ਓਵਰ ਹੈ ਜੀ ਸੂਟ। ਵੈਸੇ ਇਹਦੇ ਵਿੱਚ ਦੋ ਤਿੰਨ ਰੰਗ ਆਪਣੇ ਕੋਲ ਆਏ ਸੀਗੇ, ਪਰ ਸ਼ਾਪ ਤੇ ਜਿਵੇਂ ਲੋਕਲ ਕਸਟਮਰ ਵੀ ਆਉਂਦੇ ਰਹਿੰਦੇ ਆ ਤਾਂ ਉਹ ਵਾਲੇ ਸੇਲ ਹੋ ਗਏ। ਤਾਂ ਇਹ ਸਿੰਗਲ ਹੀ ਸੂਟ ਹੈ ਆਪਣੇ ਕੋਲ, ਬੜਾ ਸੋਹਣਾ ਛੋਟੀ ਬੂਟੀ ਦੇ ਵਿੱਚ ਕਟਰਾਈ ਦਾ ਟਿਸਟਾ ਬ੍ਰਾਂਡ ਦਾ ਸੂਟ ਹੈ। ਆਲ ਓਵਰ ਹੈ ਜੀ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟ ਦੀ। ਆਲ ਓਵਰ ਸੂਟ ਹੈ, ਬੜਾ ਪਿਆਰਾ ਸਰਦਾਰੀ ਸੂਟ ਹੈ ਜੀ। ਪ੍ਰਿੰਟ ਬਹੁਤ ਸੋਹਣਾ ਗ੍ਰੀਨ ਕਲਰ ਦੇ ਵਿੱਚ, ਮਲਟੀ ਪ੍ਰਿੰਟਿੰਗ, ਪ੍ਰਿੰਟ ਵੀ ਜ਼ਿਆਦਾ ਬਹੁਤ ਜ਼ਿਆਦਾ ਛੋਟਾ ਵੀ ਨਹੀਂ ਹੈਗਾ, ਵੱਡਾ ਵੀ ਨਹੀਂ ਹੈ। ਪ੍ਰਿੰਟ ਬਹੁਤ ਪਿਆਰਾ, ਕਹਿਣ ਦਾ ਮਤਲਬ ਹੈ ਸਰਦਾਰੀ ਪ੍ਰਿੰਟ ਹੈ। ਕਟਰਾਈ ਦੇ ਵਿੱਚ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਬਹੁਤ ਸੌਫਟ ਕਟਰਾਈ ਹੈ। ਟਿਸਟਾ ਬ੍ਰਾਂਡ ਦਾ suit without dupatta, all over suit ਹੈ ਜੀ। ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਆਪਣੇ ਕੋਲ ਸਿੰਗਲ ਹੀ ਹੈ ਸੂਟ, ਦੋ ਹਜ਼ਾਰ ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ। ਤੇ ਹੁਣ ਹੋਣਗੇ ਟਿਸਟਾ ਬ੍ਰਾਂਡ ਦੇ ਸੂਟ। ਇਹ ਮੈਚਿੰਗ ਹੈ ਜੀ ਕਟਰਾਈ ਦੇ ਵਿੱਚ, ਇਹ ਵੀ ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਤੇ ਇਹ ਮੈਚਿੰਗ ਦੇ ਵਿੱਚ ਹੈ ਜੀ। ਕਟਰਾਈ ਦੀ ਉਹ ਪਲੇਨ ਬਾਟਮ ਰਹੂਗੀ ਨਾਲ ਹੈ, ਕਟਰਾਈ ਦੀ ਉਹ ਬਾਟਮ ਹੈ ਤੇ ਕਟਰਾਈ ਦੀ ਉਹ ਨਾਲ ਸ਼ਰਟ ਹੈ।
ਕਾਫੀ ਮੈਸੇਜ ਆਉਂਦੇ ਸੀ ਵੀ ਹੁਣ ਤੁਸੀਂ ਟਿਸਟਾ ਬ੍ਰਾਂਡ ਦੇ ਸੂਟ ਨਹੀਂ ਲੈ ਕੇ ਆਏ। ਅੱਜ ਤੁਹਾਡੇ ਲਈ ਟਿਸਟਾ ਬ੍ਰਾਂਡ ਦੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ, ਕਟਰਾਈ ਦਾ ਸੂਟ ਹੈ, ਬੜਾ ਸੋਹਣਾ ਕਰੀਮ ਬੇਸ ਹੈ ਸੂਟ ਦਾ। ਇਹਦੇ ਨਾਲ ਜੇ ਤੁਸੀਂ ਡਾਰਕ ਪ੍ਰਿੰਟਿੰਗ ਕਰਨਾ ਤਾਂ ਡਾਰਕ ਦੁਪੱਟਾ ਲੈ ਸਕਦੇ ਹੋ ਇਹਦੇ ਨਾਲ। ਜੇ ਥੋੜੀ ਏਜ ਦੇ ਅਕੋਰਡਿੰਗ ਪਾਉਣਾ ਤਾਂ ਤੁਸੀਂ ਕਰੀਮ ਦੁਪੱਟੇ ਨਾਲ ਵੀ ਵੀਅਰ ਕਰ ਸਕਦੇ ਹੋ। ਬਹੁਤ ਸੋਹਣੀ ਇਹ ਸ਼ਰਟ ਹੈ ਢਾਈ ਮੀਟਰ ਦੀ, ਕਟਰਾਈ ਦੀ, ਉਹ ਕਟਰਾਈ ਦੀ ਉਹ ਨਾਲ ਪਲੇਨ ਬਾਟਮ ਰਹੂਗੀ। ਬੜਾ ਸੋਹਣਾ ਮੈਚਿੰਗ ਸੂਟ ਹੈ, ਜਦ ਮਰਜ਼ੀ ਬਣਾ ਲਓ ਸਲਵਾਰ ਜਾਂ ਪਲਾਜ਼ੋ। ਸਤਾਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾਣੇ ਆ। ਨੈਕਸਟ ਹੈਗਾ ਇਹਦੇ ਵਿੱਚ ਮਸਟਰਡ ਕਲਰ। ਜਿਹੜਾ ਬੇਸ ਹੈ ਸੂਟ ਦਾ ਉਹ ਕਰੀਮ ਹੀ ਰਹਿਣਾ ਆਫ ਵਾਈਟ ਕਲਰ ਦੇ ਵਿੱਚ, ਬਸ ਉਹਦਾ ਕਲਰ ਚੇਂਜ ਹੋਈ ਜਾਣਾ ਜੀ ਫਲਾਵਰਸ ਦਾ। ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਪਿਆਰਾ ਸੂਟ ਹੈ। ਇਹਦੇ ਨਾਲ ਤੁਸੀਂ ਮਸਟਰਡ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜਾਂ ਕਰੀਮ ਰੰਗ ਦਾ ਦੁਪੱਟਾ ਕਰਾ ਕੇ ਮਸਟਰਡ ਲੇਸ ਲਵਾ ਲਓਗੇ, ਬਹੁਤ ਪਿਆਰੀ ਲੁੱਕ ਆਣੀ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਟਿਸਟਾ ਬ੍ਰਾਂਡ ਦਾ ਮੈਚਿੰਗ ਸੂਟ ਹੈ, ਨਾਲ ਕਰੀਮ ਰੰਗ ਦੀ ਬਾਟਮ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਸਤਾਰਾਂ ਸੌ ਪ੍ਰਾਈਸ ਹੈ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਇੱਕ ਕਲਰ ਹੋਰ ਹੈ, ਬਹੁਤ ਪਿਆਰਾ ਸੂਟ, ਬੇਸ ਕਰੀਮ ਹੀ ਰਹਿਣਾ। ਇਹ ਲੁੱਕ ਦੇ ਵਿੱਚ ਆ ਜਾਣਾ। ਉਹ ਪ੍ਰਿੰਟ ਕਿੰਨਾ ਪਿਆਰਾ। ਕਟਰਾਈ ਦੀ ਉਹ ਸ਼ਰਟ ਹੈ, ਨਾਲ ਮੈਚਿੰਗ ਕਟਰਾਈ ਦੀ ਉਹ ਬਾਟਮ ਰਹਿਣੀ ਹੈ ਨਾਲ। ਇਹ ਦੇਖੋ, ਬਣ ਕੇ ਸੂਟ ਦੀ ਵੀ ਬਹੁਤ ਪਿਆਰੀ ਲੁੱਕ ਆਣੀ ਹੈ ਜੀ। ਪ੍ਰਾਈਸ ਹੈਗਾ ਸਤਾਰਾਂ ਸੌ। ਇਹ ਤਿੰਨ ਸੂਟ ਮੈਂ ਤੁਹਾਨੂੰ ਤਿੰਨ ਕਲਰ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਮੈਚਿੰਗ ਕੋਟਰਾਈ ਦੇ ਵਿੱਚ, ਸਤਾਰਾਂ ਸੌ ਪ੍ਰਾਈਸ ਦੇ ਨਾਲ, ਸਤਾਰਾਂ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਬੜਾ ਪਿਆਰਾ ਡਾਰਕ ਪਰਪਲ ਕਲਰ ਹੈ, ਜਿਹੜਾ ਬੈਂਗਣੀ ਜਿਹਾ ਰੰਗ ਹੁੰਦਾ, ਡਾਰਕ ਪਰਪਲ ਹੈ, ਟਿਸਟਾ ਬ੍ਰਾਂਡ ਦੇ ਹੀ ਸੂਟ। ਇਹ ਲੁੱਕ ਆ ਜਾਣੀ ਹੈ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਸੂਟ ਦਾ, ਵਿਦਆਊਟ ਲਾਈਨਿੰਗ ਸੂਟ ਬਣਨਗੇ ਬਹੁਤ ਪਿਆਰੇ। ਤੇ ਇਸ ਦੇ ਨਾਲ ਹੈਗੀ ਹੈ ਪਸ਼ਮੀਨੇ ਦੀ ਬਾਟਮ, ਨਾਲ ਪਸ਼ਮੀਨੇ ਦੀ ਬਾਟਮ ਹੈ ਜੀ ਸੂਟ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ ਸੂਟ। ਸੇਮ ਕਲਰ ਜਿਹੜਾ ਵਿੱਚ ਹੈ ਸੂਟ ਦੇ, ਇਹ ਵਾਲਾ ਕਲਰ ਹੈ। ਕੰਨੀ ਵਾਲੇ ਕਲਰ ਤੇ ਨਾ ਜਾਇਓ, ਜਿਹੜਾ ਵਿੱਚ ਕਲਰ ਹੈ ਇਸ ਦੇ ਨਾਲ ਦੀ ਬਾਟਮ ਹੈ ਜੀ ਨਾਲ ਪਰਪਲ ਕਲਰ ਦੀ। ਇਹ ਲੁੱਕ ਦੇ ਵਿੱਚ ਪ੍ਰਾਈਸ ਸੇਮ ਹੈ ਜੀ, ਸਤਾਰਾਂ ਸੌ ਪ੍ਰਾਈਸ ਹੈ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਗਾਜਰੀ ਰੰਗ ਹੈ, ਕਟਰਾਈ ਦੇ ਸੂਟ ਹੈ। ਇਸ ਦੇ ਨਾਲ ਕਟਰਾਈ ਦੀ ਉਹ ਬਾਟਮ ਹੈ ਜੀ ਨਾਲ, ਵਿਦਆਊਟ ਦੁਪੱਟਾ। ਟਿਸਟਾ ਬ੍ਰਾਂਡ ਦੇ ਸੂਟ ਹੈ। ਇਹ ਆ ਗਈ ਸ਼ਰਟ, ਦੇਖੋ ਕਿੰਨੇ ਪਿਆਰੀ ਡਾਰਕ ਕਲਰ ਦੇ ਵਿੱਚ ਹੈ। ਇਹ ਲੁੱਕ ਦੇ ਵਿੱਚ ਆ ਜਾਣੀ, ਕਲਰ ਬੜਾ ਪਿਆਰਾ, ਨਾਲ ਕਟਰਾਈ ਦੀ ਉਹ ਮੈਚਿੰਗ ਬਾਟਮ ਰਹੂਗੀ। ਵਿਦਆਊਟ ਦੁਪੱਟਾ ਸੂਟ ਸਤਾਰਾਂ ਸੌ ਪ੍ਰਾਈਸ ਦੇ ਨਾਲ, ਸਤਾਰਾਂ ਸੌ ਪ੍ਰਾਈਸ ਹੈ ਜੀ। ਇਹ ਸੇਮ ਦੇ ਵਿੱਚ ਹੈਗਾ, ਬੜਾ ਸੋਹਣਾ ਪਰਪਲ ਬੈਂਗਣੀ ਰੰਗ ਹੈ, ਪਰਪਲ ਬੈਂਗਣੀ ਰੰਗ ਹੈ। ਇਹ ਲੁੱਕ ਦੇ ਵਿੱਚ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਡਾਰਕ ਪਰਪਲ ਕਲਰ ਕਾਲਸ ਤੇ, ਤੇ ਨਾਲ ਕਟਰਾਈ ਦੀ ਉਹ ਮੈਚਿੰਗ ਬਾਟਮ ਹੈ ਜੀ ਨਾਲ, ਬੜੀ ਪਿਆਰੀ। ਵਿਦਆਊਟ ਦੁਪੱਟਾ ਸੂਟ ਸਤਾਰਾਂ ਸੌ ਪ੍ਰਾਈਸ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ, ਪੀਕੌਕ ਬਲੂ ਕਲਰ, ਮੋਰ ਪੰਖੀ ਕਲਰ ਹੈ, ਸੇਮ ਦੇ ਵਿੱਚ ਹੀ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਮੋਰ ਪੰਖੀ ਕਲਰ ਹੈ, ਕਟਰਾਈ ਦੀ ਸ਼ਰਟ ਪ੍ਰਿੰਟਡ, ਟਿਸਟਾ ਬ੍ਰਾਂਡ ਦੇ ਸੂਟ ਨਾਲ ਮੈਚਿੰਗ ਕਟਰਾਈ ਦੀ ਉਹ ਬਾਟਮ ਹੈ ਜੀ। ਸਤਾਰਾਂ ਸੌ ਪ੍ਰਾਈਸ ਹੈ, ਸਤਾਰਾਂ ਸੌ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਟਿਸਟਾ ਬ੍ਰਾਂਡ ਦੇ ਕਟਰਾਈ ਦੇ ਸੂਟ ਦਿਖਾਏ ਆ। ਤੇ ਨੈਕਸਟ ਆਪਾਂ ਪਸ਼ਮੀਨੇ ਦੇ ਸੂਟ ਦਿਖਾਉਂਦੇ ਆ, ਮੈਚਿੰਗ ਸੂਟ ਰਹਿਣਗੇ। ਤੇ ਜਿਹੜੀ ਸ਼ਰਟ ਹੈ, ਸ਼ਰਟ ਤੇ ਸਾਰੀ ਤੇ ਆਰੀ ਵਰਕ ਹੋਇਆ ਫਰੰਟ ਬੈਕ ਪੂਰੀ ਸ਼ਰਟ ਤੇ, ਨਾਲ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਪਸ਼ਮੀਨੇ ਦੀ ਉਹ ਬਾਟਮ ਰਹੂਗੀ ਨਾਲ। ਇਹ ਦੇਖੋ ਕਿੰਨਾ ਪਿਆਰਾ ਨਾਲ ਮੈਚਿੰਗ, ਬਸ ਬਾਟਮ ਤੇ ਤੁਸੀਂ ਦੇਖ ਸਕਦੇ ਹੋ ਵਰਕ ਨਹੀਂ ਹੈ, ਰਸਟ ਕਲਰ ਦੇ ਵਿੱਚ ਆ। ਇਹ ਲੁੱਕ ਦੇ ਵਿੱਚ ਆ ਜਾਣਾ ਤੇ ਨਾਲ ਮੈਚਿੰਗ ਬਾਟਮ ਹੈ ਜੀ। ਇਹ ਸ਼ਰਟ ਆ ਗਈ, ਬਾਟਮ ਆ ਗਈ। ਬਹੁਤ ਸੋਹਣਾ ਸੂਟ ਹੈ। ਬਾਰਾਂ ਸੌ ਪ੍ਰਾਈਸ ਹੈ ਜੀ ਸੂਟ ਦਾ, ਬਾਰਾਂ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਵਿਦਆਊਟ ਦੁਪੱਟਾ। ਇਹ ਸਿੰਗਲ ਸਿੰਗਲ ਸੂਟ ਬਹੁਤ ਪਿਆਰੇ। ਨੈਕਸਟ ਆ ਗਿਆ ਮੋਰ ਪੰਖੀ ਕਲਰ ਹੈ, ਬੜਾ ਸੋਹਣਾ ਬ੍ਰਾਈਟ ਜਿਹਾ ਰੰਗ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪਸ਼ਮੀਨੇ ਦੀ ਸ਼ਰਟ ਹੈ ਆਰੀ ਵਰਕ ਦੇ ਨਾਲ ਤੇ ਨਾਲ ਮੈਚਿੰਗ ਬਾਟਮ ਰਹੂਗੀ। ਇਹ ਬਾਟਮ ਹੈ ਜੀ ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਗ੍ਰੀਨ ਕਲਰ, ਸੇਮ ਦੇ ਵਿੱਚ ਗ੍ਰੀਨ ਕਲਰ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਬੜੇ ਪਿਆਰੇ ਪਿੰਕ ਕਲਰ ਦੇ ਫਲਾਵਰਸ ਇਹ ਲੁੱਕ ਦੇ ਵਿੱਚ ਆਣਾ। ਇਹ ਸ਼ਰਟ ਆ ਗਈ ਆਰੀ ਵਰਕ ਦੇ ਨਾਲ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ ਸੇਮ ਦੇ ਵਿੱਚ ਹੀ। ਮੈਂ ਇਹ ਵਾਲੀ ਸੈਲਫ ਪ੍ਰਿੰਟਿੰਗ ਦੇ ਵਿੱਚ ਬਾਟਮ ਆ ਜਾਣੀ। ਬਾਰਾਂ ਸੌ ਪ੍ਰਾਈਸ ਦੇ ਨਾਲ ਰਹਿਣਗੇ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, ਢਾਈ ਮੀਟਰ ਦੀ ਬਾਟਮ ਦੀ, ਵਿਦਆਊਟ ਦੁਪੱਟਾ ਸੂਟ ਹੈ। ਨੈਕਸਟ ਆ ਗਿਆ ਬੜਾ ਸੋਹਣਾ ਯੈਲੋ ਤੇ ਗ੍ਰੀਨ ਦਾ ਕੰਬੀਨੇਸ਼ਨ। ਜਿਨ੍ਹਾਂ ਨੂੰ ਡਾਰਕ ਕਲਰ ਪਸੰਦ ਹੈ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ ਵਾਲੇ, ਕਿਉਂਕਿ ਸਰਦੀਆਂ 'ਚ ਥੋੜੇ ਜਿਹੇ ਡਾਰਕ ਕਲਰ ਪਾਉਣ ਨੂੰ ਦਿਲ ਕਰਦਾ ਹੁੰਦਾ। ਇਹ ਆ ਗਈ ਸ਼ਰਟ, ਸਾਰੀ ਸ਼ਰਟ ਤੇ ਆਰੀ ਵਰਕ ਹੋਇਆ ਤੇ ਨਾਲ ਮੈਚਿੰਗ ਬਾਟਮ ਹੈ ਜੀ ਇਹ ਵਾਲੀ। ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਬਾਰਾਂ ਸੌ ਪ੍ਰਾਈਸ ਹੈ, ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ, ਪਰਪਲ ਕਲਰ ਦੇ ਵਿੱਚ ਹੈ ਜੀ ਸੂਟ। ਜਿਹੜਾ ਬੇਸ ਹੈ ਸੂਟ ਦਾ ਪਰਪਲ ਕਲਰ ਹੈ ਤੇ ਪ੍ਰਿੰਟਿੰਗ ਤੁਸੀਂ ਦੇਖ ਹੀ ਸਕਦੇ ਹੋ, ਬੜਾ ਸੋਹਣਾ ਅੰਬੀ ਵਾਲੀ ਪ੍ਰਿੰਟਿੰਗ ਦੇ ਵਿੱਚ ਤੇ ਸਾਰੀ ਸ਼ਰਟ ਦੇ ਵਿੱਚ ਆਰੀ ਵਰਕ ਹੋਇਆ ਜੀ, ਫਰੰਟ ਬੈਕ ਪੂਰੀ ਸ਼ਰਟ ਦੇ ਵਿੱਚ ਤੇ ਨਾਲ ਮੈਚਿੰਗ ਬਾਟਮ ਹੈ। ਇਹ ਬਾਟਮ ਆ ਗਈ। ਪਸ਼ਮੀਨੇ ਦਾ ਸੂਟ ਹੈ ਜੀ, ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ, ਬਹੁਤ ਪਿਆਰਾ ਵਿਦਆਊਟ ਲਾਈਨਿੰਗ ਸੂਟ ਬਣਨਾ, ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਗ੍ਰੀਨ ਕਲਰ, ਸੇਮ ਦੇ ਵਿੱਚ ਹੈ, ਬੜਾ ਸੋਹਣਾ ਰੰਗ ਹੈ। ਇਹ ਬਾਟਮ ਆ ਜਾਣੀ ਹੈ, ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ। ਇਹ ਲੁੱਕ ਆ ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਪਿੰਕ ਪਿਆਜੀ ਕਲਰ ਹੈ, ਅਨੀਅਨ ਪਿੰਕ ਜਿਹਾ ਕਲਰ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ ਕਿੰਨਾ ਪਿਆਰਾ, ਸੋਹਣੀ ਅੰਬੀ ਵਾਲੀ ਪ੍ਰਿੰਟਿੰਗ, ਸਦਾਬਹਾਰ ਸੂਟ ਰਹਿੰਦੇ ਜੀ ਇਹ ਵਾਲੇ ਤੇ ਨਾਲ ਮੈਚਿੰਗ ਬਾਟਮ ਰਹੂਗੀ। ਬਾਰਾਂ ਸੌ ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਸੂਟ ਹੈ ਜੀ ਪਸ਼ਮੀਨੇ ਦੇ। ਨੈਕਸਟ ਪ੍ਰਿੰਟ ਆ ਗਿਆ ਬੜਾ ਸੋਹਣਾ ਮਸਟਰਡ, ਮਹਿੰਦੀ ਮਸਟਰਡ ਜਿਹਾ ਕਲਰ ਹੈ, ਥੋੜਾ ਮਹਿੰਦੀ ਟੋਨ ਤੇ ਹੈ, ਮਹਿੰਦੀ ਟੋਨ ਤੇ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣੀ ਹੈ। ਸ਼ਰਟ ਆ ਗਈ ਬੜਾ ਸੋਹਣਾ, ਦੇਖੋ ਫਲਾਵਰ ਪ੍ਰਿੰਟਿੰਗ ਦੇ ਵਿੱਚ ਸਾਰੀ ਸ਼ਰਟ 'ਚ ਆਰੀ ਵਰਕ ਹੋਇਆ ਤੇ ਨਾਲ ਮੈਚਿੰਗ ਬਾਟਮ ਰਹੂਗੀ। ਇਹ ਬਾਟਮ ਹੈ ਮਹਿੰਦੀ ਕਲਰ ਦੇ ਵਿੱਚ, ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਸੂਟ ਹੈ। ਬਾਰਾਂ ਸੌ ਪ੍ਰਾਈਸ ਦੇ ਨਾਲ ਹੈ, ਬਾਰਾਂ ਸੌ ਪ੍ਰਾਈਸ ਹੈ ਜੀ ਸੂਟਾਂ ਦਾ। ਨੈਕਸਟ ਆ ਗਿਆ ਇਹਦੇ ਵਿੱਚ ਬਲੈਕ ਕਲਰ, ਬਲੈਕ ਕਲਰ ਦੇ ਵਿੱਚ ਫਲਾਵਰ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹਦੇ ਨਾਲ ਚਾਹੇ ਬਲੈਕ ਦੁਪੱਟਾ ਲੈ ਲਓ, ਚਾਹੇ ਤੁਸੀਂ ਆਹ ਮਜੰਟਾ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜਾਂ ਬਲੈਕ ਸਟਾਲ ਵਗੈਰਾ ਨਾਲ ਘਰੇ ਵੀ ਪਾ ਸਕਦੇ ਹੋ। ਤੇ ਆਰੀ ਵਰਕ ਹੋਇਆ ਸਾਰੀ ਸ਼ਰਟ ਤੇ ਤੇ ਨਾਲ ਮੈਚਿੰਗ ਬਾਟਮ ਰਹੂਗੀ ਜੀ। ਇਹ ਬਾਟਮ ਹੈ ਨਾਲ, ਦੇਖੋ ਕਿੰਨਾ ਪਿਆਰਾ ਸੂਟ ਹੈ।
ਬਾਰਾਂ ਸੌ ਪ੍ਰਾਈਸ ਹੈ, ਬਾਰਾਂ ਸੌ ਪ੍ਰਾਈਸ ਦੇ ਨਾਲ ਮੈਚਿੰਗ ਸੂਟ ਤੁਹਾਨੂੰ ਪਸ਼ਮੀਨੇ ਦੇ ਵਿੱਚ ਦਿਖਾਇਆ ਬਾਰਾਂ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.